ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬੜ ਦੀ ਅਗਵਾਈ ਹੇਠ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਤੀਰਥ ਦੀ ਮਰਿਆਦਾ ਭੰਗ ਹੋ ਰਹੀ ਹੈ ਅਤੇ ਹੋਰ ਵੱਖ-ਵੱਖ ਮੁੱਦਿਆਂ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਤੇਰਾਂ ਤਰੀਕ ਨੂੰ ਲੁਧਿਆਣਾ ਵਿਖੇ ਮੁੱਖ ਮੰਤਰੀ ਦਾ ਘਿਰਾਓ ਕੀਤਾ ਜਾਵੇਗਾ ਅਤੇ ਵੀਹ ਤਰੀਕ ਨੂੰ ਅੰਮ੍ਰਿਤਸਰ ਦੇ ਭੰਡਾਰੀ ਪੁਲ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ। ਇਸ ਮੌਕੇ ਸੇਵਾਦਾਰ ਬਲਵੰਤ ਨਾਥ, ਅਸ਼ੋਕ ਮਲਹੋਤਰਾ ਵੀ ਮੌਜੂਦ ਸਨ।
ਕਿਉਂਕਿ ਤੇਰਾਂ ਤਰੀਕ ਨੂੰ ਜੋ ਸੰਤ ਗਿਰਧਾਰੀ ਨਾਥ ਜੀ ਦੀ ਦਿਸ਼ਾ ਦੇ ਵਿੱਚ ਜੋ ਧਰਨਾ ਲੱਗਣ ਜਾ ਰਿਹਾ ਵਾ ਲੁਧਿਆਣੇ ਦੇ ਵਿੱਚ, ਉਹਦੇ ਵਿੱਚ ਅਸੀਂ ਜਿਹੜਾ ਸ- ਪੂਰਾ ਜਿਹੜਾ ਸਮਰਥਨ ਦਿੰਦੇ ਹਾਂ ਤੇ ਪੂਰੀ ਲੱਖਾਂ ਹਜ਼ਾਰਾਂ ਦੇ ਨਾਲ ਸਾਡੀ ਸੰਗਤ ਜਿਹੜੀ ਉੱਥੇ ਸ਼ਾਮਲ ਹੋਏਗੀ। ਤੇ ਉਸ ਤੋਂ ਬਾਅਦ ਦੂਜਾ ਮੈਸੇਜ ਇਹ ਆ ਕਿ ਵੀਹ ਤਰੀਕ ਨੂੰ ਪਾਵਨ ਵਾਲਮੀਕ ਧੂਣਾ ਸਾਹਿਬ ਵੱਲੋਂ ਜਿਹੜਾ ਉਹ ਬੰਦ ਦੀ ਕਾਲ, ਉੱਚੇ ਪੁਲ ਤੇ ਮੁਜ਼ਾਹਰਾ ਤੇ ਸਦਾ ਵਾਸਤੇ ਜਿਹੜਾ ਬੈਠਿਆ ਜਾਏਗਾ, ਜਬ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਐਤਕੀਂ ਨਹੀਂ ਅਸੀਂ ਬੈਠ- ਉੱਠਣਾ।
ਲਾਪਰਵਾਹੀ ਦੇ ਖਿਲਾਫ ਇਹ ਯੁੱਧ ਦੀ ਸ਼ੁਰੂਆਤ ਤੇਰਾਂ ਤਰੀਕ ਨੂੰ ਲੁਧਿਆਣੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ। ਵੀਹ ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ, ਉਹ ਯੁੱਧ ਨੂੰ ਅਗਲੇ ਪਾਸੇ ਲੈ ਕੇ ਜਾਵਾਂਗੇ। ਇਹ ਯੁੱਧ ਲਾਪਰਵਾਹੀ, ਬੇਈਮਾਨੀ ਦੇ ਖਿਲਾਫ ਚੱਲੇਗਾ। ਘਪਲਾ ਦੋ ਕਰੋੜ ਰੁਪਏ ਦਾ ਹੋਇਆ ਪਾਵਨ ਵਾਲਮੀਕੀ ਤੀਰਥ ਵਿਖੇ, ਵਿਦ ਪ੍ਰੂਫ ਸਾਡੇ ਕੋਲ ਹੈ ਕਿ ਇਹਦੇ ਵਿੱਚ ਉਹਦੇ ਉੱਤੇ ਸਾਡੀ ਡਿਮਾਂਡ ਹੋਏਗੀ ਐਫ ਆਈ ਆਰ ਦਰਜ ਕੀਤੀ ਜਾਵੇ।